ਸਿੱਖ ਇਤਿਹਾਸ ਵਿੱਚ 27 ਮਈ ਦਾ ਦਿਨ ਬਹੁਤ ਹੀ ਅਹਿਮੀਅਤ ਦਿਨ ਰੱਖਦਾ ਆ। ਇਸ ਦਿਨ ਤੇ ਬੱਚੇ ਬੱਚੇ ਨੂੰ ਵੀ ਯਾਦ ਹੈ ਤੇ ਖੁਸ਼ ਵੀ ਹੋਣਾ ਚਾਹੀਦਾ, ਕਿਉਂਕਿ ਤੁਸੀਂ ਸਭ ਜਾਣਦੇ ਹੋ 27 ਮਈ 1710 ਨੂੰ ਸਿੱਖ ਰਾਜ ਦੀ ਸ਼ੁਰੂਆਤ ਹੋਈ ਸਰਹੰਦ ਤੋਂ, ਜਿਹਨੂੰ ਕਈ ਮੇਰੇ ਭੈਣ ਭਰਾ ਫਤਿਹ ਦਿਵਸ ਵੀ ਬੋਲਦੇ ਨੇ। ਤੇ ਸਭ ਜਾਣਦੇ ਨੇ ਕਿ ਇਸ ਦਿਨ ਹੀ ਸਿੱਖਾਂ ਦਾ ਜਿਹੜਾ ਹੀ ਕੌਮੀ ਖਾਲਸਾਈ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਜਿਹੜਾ ਸੀ, ਉਹ ਸਰਹੰਦ ਦੇ ਮੁੱਖ ਦਰਵਾਜ਼ੇ ਤੇ ਝੂਲਦਾ ਕੀਤਾ ਸਾਡੇ ਸਿੱਖਾਂ ਦੇ ਪਹਿਲੇ ਰਾਜਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ। ਇਸੇ ਦਿਨ ਹੀ ਫਿਰ ਉਹਨਾਂ ਨੇ ਇੱਕ ਸਰਕਾਰੀ ਮੋਹਰ ਜਿਹੜੀ ਖਾਲਸਾ ਰਾਜ ਦੀ ਉਹ ਸਥਾਪਿਤ ਕੀਤੀ, ਜਾਰੀ ਕੀਤੀ। ਇਸੇ ਦਿਨ ਹੀ ਤੁਹਾਨੂੰ ਇਹ ਵੀ ਪਤਾ ਕਿ ਨਾਨਕਸ਼ਾਹੀ ਕੈਲੰਡਰ ਜਿਹੜਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਾਰੀ ਕੀਤਾ ਸੀ। ਇਸੇ ਦਿਨ ਹੀ ਫਿਰ ਰਾਜਧਾਨੀ ਬਣਾਈ ਗਈ ਸੀ ਮੁਖਲਸਗੜ੍ਹ, ਤੁਸੀਂ ਸਭ ਜਾਣਦੇ ਹੋ। ਇਸ ਕਰਕੇ ਇਹ ਦਿਨ ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ। ਇਸ ਦਿਨ ਹੀ, 27 ਮਈ ਵਾਲੇ ਦਿਨ ਹੀ ਅਨਾਉਂਸ ਕੀਤਾ ਗਿਆ ਸੀ ਸਾਡੇ ਸਿੱਖਾਂ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਜਿਹੜੀ ਕਰੰਸੀ ਸੀ ਨਾਨਕਸ਼ਾਹੀ ਤੇ ਗੋਬਿੰਦ ਸ਼ਾਹੀ। ਇਸ ਕਰਕੇ ਇਸੇ ਦਿਨ ਹੀ ਜਿਹੜਾ ਜ਼ਮੀਨਾਂ ਦੇ ਕਾਨੂੰਨ ਬਣੇ ਸੀ, ਇਸੇ ਦਿਨ ਹੀ ਗਵਰਨਰ ਰਾਜ ਜਿਹੜਾ ਸੀ ਉਹ ਸ਼ੁਰੂ ਕੀਤਾ ਗਿਆ ਸੀ। ਇਸ ਕਰਕੇ ਸਿੱਖਾਂ ਦੇ ਲਈ ਇਹ ਦਿਨ ਬਹੁਤ ਹੀ ਅਹਿਮੀਅਤ ਆ, ਹਰੇਕ ਸਿੱਖ ਨੂੰ ਯਾਦ ਰੱਖਣਾ ਚਾਹੀਦਾ। ਇਹ ਜਿਹੜੇ ਲੋਕ ਯਾਦ ਰੱਖਦੇ ਨੇ ਉਹਨਾਂ ਨੂੰ ਬੜਾ ਚੰਗਾ ਵੀ ਲੱਗਦਾ। ਮੈਂ ਸਮਝਦਾ ਕਿ ਇਸ ਦਿਨ ਦੇ ਉੱਪਰ ਤੇ ਚੱਪੜਚਿੜੀ 'ਚ ਜੰਗ ਹੋਈ ਸੀ ਕੁਝ ਦਿਨ ਪਹਿਲਾਂ, 12 ਮਈ 1710 ਨੂੰ ਚੱਪੜਚਿੜੀ 'ਚ ਵੀ ਜੰਗ ਹੋਈ ਸੀ, ਜਿਹਦੇ ਵਿੱਚ ਕਰੀਬ 6000 ਸਿੱਖ ਜਿਹੜੇ ਸੀ ਸ਼ਹੀਦ ਹੋ ਗਏ ਸੀ, ਜਿਹਦੇ ਵਿੱਚੋਂ ਮਾਲਵਾ, ਮਾਝਾ ਤੇ ਦੁਆਬਾ। ਹੋ ਸਕਦਾ ਉਹ ਸਾਡੇ ਆਪਣੇ ਹੀ ਪਰਿਵਾਰਾਂ ਚ ਉੱਪਰੋਂ ਗਏ ਹੋਣ ਸ਼ਹਾਦਤਾਂ ਦੇਣ। ਆਪਾਂ ਸਾਰੇ ਜਾਣੇ ਅੱਜ ਉਹਨਾਂ ਮਹਾਨ ਸ਼ਖਸੀਅਤਾਂ ਨੂੰ ਵੀ 27 ਮਈ ਦੇ ਦਿਨ ਤੇ ਆਪਣੇ ਵੱਲੋਂ ਸ਼ਰਧਾ ਭਾਵਨਾ ਭੇਟ ਕਰਦੇ ਹਾਂ ਤੇ ਹਰੇਕ ਬੱਚੇ ਬੱਚੇ ਨੂੰ ਯਾਦ ਰਹਿਣਾ ਚਾਹੀਦਾ ਤੁਸੀਂ, ਕਿਉਂਕਿ ਇੱਕ ਵੱਡਾ ਸਿੱਖ ਰਾਜ ਸਥਾਪਿਤ ਕਰ ਲਿਆ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਸਰਹੰਦ ਤੋਂ ਲੈ ਕੇ, ਪਾਣੀਪਤ ਤੋਂ ਲੈ ਕੇ, ਬਟਾਲਾ ਤੋਂ ਲੈ ਕੇ ਅੰਮ੍ਰਿਤਸਰ, ਜਲੰਧਰ, ਦੁਆਬ ਤੇ ਲਾਹੌਰ ਤੱਕ ਜਿਹੜਾ ਰਾਜ ਸਥਾਪਿਤ ਕੀਤਾ ਸੀ। ਇਸ ਕਰਕੇ ਇਸ ਦਿਨ ਨੂੰ ਅਸੀਂ ਬੜੇ ਸ਼ਰਧਾ ਭਾਵਨਾ ਨਾਲ ਯਾਦ ਕਰਦੇ ਹਾਂ। ਇੱਕ ਵਧੀਆ ਰਾਜ ਸੀ ਜਿਹਦੇ ਵਿੱਚ ਸਾਰਿਆਂ ਨੂੰ, ਸਾਰੇ ਧਰਮਾਂ ਦੇ ਲੋਕਾਂ ਦਾ ਬਹੁਤ ਸਤਿਕਾਰ ਸੀ, ਚਾਹੇ ਉਹ ਕਿਸੇ ਵੀ ਧਰਮ ਦੇ ਸਨ। ਤੇ ਤੁਸੀਂ ਇੱਥੋਂ ਤੱਕ ਵੀ ਜਾਣਦੇ ਹੋ ਕਿ ਜਿਹੜੀਆਂ ਵੱਖ-ਵੱਖ ਧਰਮਾਂ ਦੇ ਵਿੱਚੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਫੌਜਾਂ ਵੀ ਬਣਾਈਆਂ ਸੀ। ਇਸ ਕਰਕੇ ਸਿੱਖ ਰਾਜ ਵਿੱਚ ਸਾਰਿਆਂ ਨੂੰ ਬੜਾ ਪਿਆਰ ਤੇ ਸਤਿਕਾਰ ਮਿਲਦਾ ਸੀ, ਕੋਈ ਨਫ਼ਰਤ ਨਹੀਂ ਸੀ, ਕਿਸੇ ਨਾਲ ਕੋਈ ਈਰਖਾ ਭਾਵਨਾ ਨਹੀਂ ਸੀ ਤੇ ਬੜੇ ਖੁਸ਼ ਰਹਿੰਦੇ ਸਨ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ ਤੇ ਇਸ ਦਿਨ ਤੇ ਵਧਾਈ ਵੀ ਦਿੰਦਾ ਹਾਂ, ਤਾਂ ਕਿ ਸਾਰੇ ਹੀ ਸਾਡੇ ਆਉਣ ਵਾਲੀਆਂ ਨਸਲਾਂ ਨੂੰ ਵੀ ਯਾਦ ਰਵੇ। ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।